ਮਰੀਜ਼ ਦਾ ਨਾਮ ਹੈਗਾ ਯਾਦ ਮੇਰਾ ਡਾਕਟਰ ਹਮੇਸ਼ ਰੋਸਾ ਕੀ ਕਰਨਾ ਮੇਉ ਇੱਕ ਕਿੱਦੇ ਬੀਚ ਇੱਕ ਪੇਸ਼ੈਂਟ ਆਇਆ ਆਪਣੇ ਕੋ ਯਾਦਵਿੰਦਰ ਸਿੰਘ ਤੇ ਜਿਸ ਹਾਲਾਤ ਨਾਲ ਉਹਦਾ ਕਹਿ ਰਿਹਾ ਹੈਗਾ ਕਿ ਗੋਲੀਆਂ ਚੱਲੀਆਂ ਹੈਗੀਆਂ ਕੋ ਲਾਲ ਟੂਲਪਲਾਜ਼ਾ ਤੇ ਨਾਲ ਐਂਬੂਲੈਂਸ ਚਾਹੀ ਹੈਗੇ ਉਹ ਐਨ ਐਚ ਆਈ ਦੀ ਐਂਬੂਲੈਂਸ ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ ਫਰਸਟ ایڈ ਦੇਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਦਾ ਜਿਹੜਾ ਬੰਦ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ ਹਾਂ ਗੋਲੀ ਤਾਂ ਉਹਨਾਂ ਦੇ ਇੱਕ ਸਾਈਡੇ ਲੱਗੀ ਹੈਗੀ ਹੈ ਹੂੰ ਇੱਕ ਜਗ੍ਹਾ ਟੱਚ ਕਰਕੇ ਗਈ ਹੈ ਕੋਈ ਤਨਵਾਰਾ ਨਾਲ ਵੀ ਕੱਟਦੇ ਨਿਸ਼ਾਨ ਨਹੀਂ ਨਹੀਂ ਐਦਾ ਕੁਝ ਨਹੀਂ ਹੈਗਾ ਕੋਈ ਇੰਜਰੀ ਵਗੈਰਾ ਕੋਈ ਨਹੀਂ ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ-ਬੁਟੀਆਂ ਰਗੜਾ ਹੈਗੀਆਂ ਕਿੰਨੀ ਕਿੰਨੀ ਉਮਰ ਦਾ ਪੀਛਾਂ ਦੀ ਪੇਸ਼ੈਂਟ ਦੀ 45-46 ਸਾਲ ਦੀ ਉਮਰ ਕੀ ਉਹ ਸਟੇਬਲ ਹੈ ਪੇਸ਼ੈਂਟ ਠੀਕ ਹੈ ਸਟੇਬਲ ਹੈਗਾ ਉਹ ਰੋਗਾ ਰਿਹਾ ਪੇਸ਼ੈਂਟ ਹੈਫਰੂਗਾ ਠੀਕ بڑے ਸਰਕਾਰੀ ਹਸਪਤਾਲ ਦੇ ਵਿੱਚ ਠੀਕ ਹੈ ਪਰ ਇੱਕ ਕਲਾਲ ਟੋਰ ਪਲਾਇਆ ਤੇ ਗੋਲੀ ਚੱਲੀ ਹੈ ਤੋਂ ਮੈਨੇਜਰ ਤੇ ਕਿਹਨੇ ਗੋਲੀ ਲੱਗੀ ਹੈ ਕੀ ਮਾਮਲਾ ਇਹ ਰਹੀ ਯਾਦਵੰਦਰ ਨਾਂ ਦਾ ਮੈਨੇਜਰ ਆ ਤਲਾਲ ਟੋਲ ਫਲਾਜਾਦੇ ਅੱਜ 3:30 ਵਜੇ ਦੇ ਲੱਗੇ ਇਹ ਪਹਿਲਾਂ ਢਿਲਮਾ ਅਮਰਸਰ ਵਾਲੇ ਪਾਸੇ ਟੋਲ ਫਲਾਜਾਦੇ ਰਹੇ ਨੇ ਇਹਨਾਂ ਦੀ ਕੋ ਦੁਸ਼ਮਣੀ ਹੈ ਨਿਸ਼ਚਤਰ ਸਿੰਘ ਦੇ ਵਿਅਕਤੀ ਦੇ ਨਾਮ ਨਾਲ ਇਹਦੀ ਪਹਿਲਾਂ ਜਿਹੜੀ ਚੱਲਦੀ ਸੀ ਇਹਨਾਂ ਦੇ ਦੱਸਣ ਤੋਂ ਬਾਅਦ ਵੀ ਨਿਸ਼ਚਤਰ ਸਿੰਘ ਦੇ ਨਾਲ ਉਹਦੇ ਉਹ ਜਿਹੜੇ ਬੰਦੇ ਸੀ ਤੇ ਨਾਲ ਵੀ ਸਵਿਫਟ ਡਿਜ਼ਾਇਰ ਕਾਰ ਚਾਏ ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾਂ ਵਗੈਰਾ ਦੇ ਨਾਲ ਹਮਲਾ ਕੀਤਾ ਜਾਣ ਲੱਗੇ ਦੇ ਪੱਟ ਦੇ ਵਿੱਚ ਜਿਹੜੀ ਗੋਲੀ ਮਾਰਦੇ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ ਬਿਲਕੁਲ ਠੀਕ ਨੇ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਡਿਸਪੈਚ ਕੀਤੀਆਂ ਮੌਲਿਆਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਵੇ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀਆਂ ਇੱਕ ਫੈਰੀ ਆ ਜਿਹੜਾ ਪੱਟ ਦੇ ਵਿੱਚ ਲੱਗੇ ਇਹ ਕਿੰਨੀ ਕੁ ਉਮਰ ਹੈ ਜੀ ਫਿਰ 45 ਸਾਲ ਦੇ ਤੇ ਪਹਿਲੇ ਇਹ ਕਿੰਨਾ ਕੁ ਟਾਈਮ ਹੋਇਆ ਨੂੰ ਟੂਲਪਲਾਸ ਤੇ ਆਇਆ ਇਹ ਨੂੰ ਤੇ ਤਾਂ ਹੁਣੇ ਹੀ ਮੈਂ ਕਿਹਾ 5-6 ਮਹੀਨੇ ਤੋਂ ਆਏ ਆ ਪਹਿਲਾਂ ਢਿਲਮਾਲੇ ਪਾਸੇ ਸੀ ਉਹ ਨਛੱਤਰ ਸਿੰਘ ਨਾਲ ਉੱਥੋਂ ਦੇ ਇਹਨਾਂ ਦੀ ਕੋ ਰੰਜੇਸ਼ ਭਾਜੀ ਪੁਰਾਣੀ ਕਿਉਂ ਤੋਂ ਸੀ ਯਾਰ ਨਛੱਤਰ ਸਿੰਘ ਆਪਸੀ ਕੇ ਉਹਨਾਂ ਬੰਦੇ ਤੇ ਜੀ ਨਛੱਤਰ ਸਿੰਘ ਇਹਨਾਂ ਨੇ ਦੱਸਣਾ ਨਛੱਤਰ ਸਿੰਘ ਸੀ ਦੇ ਨਾਲ ਉਹਨੇ ਤਿੰਨ ਬੰਦੇ ਸੀ ਕੁਛ ਵੀ ਪਤਾ ਲੱਗਿਆ ਵੀ ਇਹਨਾਂ ਦਾ ਜੀ ਅਸਲਾ ਲੈ ਕੇ ਨੇ ਨਾਲ ਇਹ ਕੁਛ ਨਹੀਂ ਨਹੀਂ ਇਹੋ ਜਿਹਾ ਕਰਦੇ